जो स्टेप करते हो वो वायरल हो जाता है यार।
ਮੈਂ ਐਮੀ ਭਾਜੀ ਤੋਂ ਹੀ ਸਿੱਖਿਆ ਸੀ।
<laughs>
ਗੱਲ ਪਤਾ ਕੀ ਸੀ, ਜਦੋਂ ਇਹਦਾ ਵੀਡੀਓ ਹੋਇਆ ਸ਼ੂਟ, ਤੇ ਵੀਡੀਓ ਸ਼ੂਟ ਕਰਨ ਵਾਸਤੇ ਭਾਜੀ ਵੀ ਗਏ ਆ ਉੱਥੇ ਇਕੱਲੇ, ਤੇ ਨਾਲ ਕਰਨ ਔਜਲਾ ਸ਼ੂਟ ਕਰ ਰਿਹਾ ਤੇ ਮੈਂ ਉੱਥੇ, ਤੇ ਮੈਂ ਕਿਹਾ ਯਾਰ ਆਪਣਾ ਮੈਨੂੰ ਬੁਲਾਇਆ ਨਹੀਂ ਇਹਨਾਂ ਨੇ। ਤੇ ਮੈਂ ਮਨ 'ਚ ਸੋਚਾਂ ਯਾਰ, ਮੈਂ ਕਿਹਾ ਮੈਨੂੰ ਸੱਦੇ ਨਹੀਂ, ਤੇ ਮੇਰੇ ਮਨ 'ਚ ਬੜਾ ਗੁੱਸਾ। ਮੈਂ ਕਿਹਾ ਯਾਰ ਮੈਂ ਕਰੂੰਗਾ ਗੱਲ ਇਹਨਾਂ ਨਾਲ ਵੀ ਮੈਨੂੰ ਵੀ ਬੁਲਾ ਲੈਂਦੇ ਬਾਹਰ ਆਣਾ, ਏਡਾ ਕਿੱਡੀ ਗੱਲ ਸੀ, ਕਰਨ ਵੀ ਕਰ ਰਿਹਾ ਸਾਰਿਆਂ ਨੇ। ਤੇ ਜਦੋਂ ਮੈਂ ਗਾਣਾ ਵੇਖਿਆ ਭਾਜੀ ਨੇ ਇੰਜ ਇੰਜ ਕਰੇ ਬਿੰਗੇ ਜਿਹੇ ਸਟੈਪ, ਮੈਂ ਕਿਹਾ ਚੰਗਾ ਕੀਤਾ ਮੈਨੂੰ ਨਹੀਂ ਸੱਦਿਆ। ਮੈਂ ਕਿਹਾ ਮੈਂ ਕਿਹਾ ਮੇਰੇ ਤੋਂ ਤੇ ਹੋਣਾ ਵੀ ਨਹੀਂ। ਉਹ ਓਏ ਉਹ ਹੱਥ ਜੋੜੇ ਹੱਥ ਭਾਜੀ, ਆਪ ਮੈਂ ਝੁੰਮਰ ਪਾਇਆ, ਮੈਂ ਭਾਵੇਂ ਅਹਿਮਦਾਬਾਦ ਲੈ ਗਏ ਭਾਵੇਂ।
ਮੋਸਟ ਵਾਇਰਲ ਵੀਡੀਓ।
ਬਟ
ਭਾਜੀ ਨੂੰ ਉਹ ਸਟੈਪ ਕਰਾਓ।
ਨਹੀਂ ਨਹੀਂ ਨਹੀਂ, ਕਦੇ ਵੀ ਨਹੀਂ ਹੋ ਸਕਦਾ।
ਬਟ ਐਮੀ ਜੀ ਇਹ ਵਾਲਾ ਸਟੈਪ ਤਾਂ ਬਹੁਤ ਵਧੀਆ ਕਰਦੇ ਆ, ਉਹ ਤਾਂ ਬੈਠੇ ਬੈਠੇ ਕਰ ਹੀ ਸਕਦੇ ਆ, ਹੈਨਾ?
ਉਹ ਤਾਂ ਮੈਂ ਕਰ ਦੂੰਗਾ, ਉਹਦੀ ਕੋਈ ਗੱਲ ਨਹੀਂ। ਪਹਿਲਾਂ ਆਪਾਂ ਸਵਾਲ ਜਵਾਬ ਕਰਦੀ, ਗਾਣਾ ਅਸੀਂ ਬੜਾ ਸੁਣ ਲਿਆ, ਸੋ ਹੁਣ ਸਾਨੂੰ ਬਹੁਤ ਭੈੜਾ ਲੱਗ ਰਿਹਾ, ਪਲੀਜ਼। ਹੂੰ ਅਸੀਂ ਬਹੁਤ ਜ਼ਿਆਦਾ ਸੁਣ ਚੁੱਕੇ ਹਾਂ, ਹੁਣ ਤੁਸੀਂ ਸੁਣ ਲਓ।
ਓਕੇ, ਯਾ ਫੋਨਸ ਆਗੇ ਵਾਲੇ ਪਲੀਜ਼ ਡਾਊਨ ਕਰ ਲਓ।
ਜੇ ਹਾਂ ਜੇ ਭਵਨੀਤ ਨੇ ਬੋਲਿਆ ਤਾਂ ਕਰਵਾਓ ਭਾਈ। ਮੈਂ ਏਬੀਪੀ ਸਾਂਝਾ ਸੇ ਭਵਨੀਤ ਕੌਸ਼ਲ। ਹੁਣ ਚੰਗਾ ਭਲਾ ਬੋਲ ਰਿਹਾ, ਹੁਣ ਜਦੋਂ ਇੰਟਰਵਿਊ ਸ਼ੁਰੂ ਕਰੂਗਾ ਭਵਨੀਤ ਕੌਸ਼ਲ ਬਾਤ ਕਰ ਰਹਾ ਹੂੰ, ਏਦਾਂ ਬੋਲੂਗਾ। ਹੂੰ ਠੀਕ ਹੈ
So Tripti is also walking down the stage. आप लोग अपने अपने माइक्स रेडी कर लो तब तक। Ammy, can you please tell us ਕਿ ਇਹ ਜਿਹੜਾ ਕਨਸੈਪਟ ਸੀਗਾ, it was very different, ਹੈ ਨਾ?
ਜੀ।
So how do you compare Punjabi and Bollywood movies? ਤੁਹਾਨੂੰ ਕਿੱਦਾਂ ਦਾ ਸਕੇਡਿਊਲ ਔਰ ਕਿੱਦਾਂ ਦਾ ਇਹਨਾਂ ਦਾ ਸਾਰਾ ਦਾ ਅਹ, ਜਿਹੜਾ ਤਰੀਕਾ ਹੈ ਕੰਮ ਕਰਨ ਦਾ, ਉਹ ਕਿੱਦਾਂ ਲੱਗਿਆ, and how do you look up to this concept?
ਅਹ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਹੀ ਆਈਡੀਆ ਇਦਾਂ ਦਾ ਸੀਗਾ, ਜਦੋਂ ਇਹ ਆਈਡੀਆ ਸੁਣਿਆ ਸੀ ਵੀ ਇਹ ਰੀਅਲ ਦੇ ਵਿੱਚ ਹੁੰਦਾ ਹੈ ਕਿ ਮਤਲਬ ਇਹ ਸਿਰਫ ਗੱਲਾਂ ਹੀ ਗੱਲਾਂ ਹੀ ਬਣੀਆਂ। ਤੇ ਫਿਰ ਉਸ ਤੋਂ ਬਾਅਦ 'ਚ ਉਹਨਾਂ ਨੇ ਕਿਹਾ ਵੀ ਜਨਰਲੀ ਇਹ ਕੇਸਿਸ ਹੁੰਦੇ ਆ ਵਰਲਡ ਦੇ ਵਿੱਚ, I think nineteen cases ਹੋਏ ਆ ਇਦਾਂ ਦੇ ਆ ਜਿਹੜੇ ਹੈਟਰੋਪੈਟਰਨਲ ਸੁਪਰਫਿਟ ਸੁਪਰਫਿਕੰਡੀਸ਼ਨ। ਤੇ
भाई भाई जयपुर में नहीं बोल हुआ, अहमदाबाद में नहीं बोल हुआ, बॉम्बे तो म- बिल्कुल नहीं बोलो, चंडीगढ़ आते ही सीधे।
Said without a flaw.
ਇਹ ਤਾਂ ਮੇਰਾ ਕਾਲਜ ਨੇੜੇ ਪੈਂਦਾ ਹੈ ਵੀ, ਮੈਂ ਮੈਡੀਕਲ ਦਾ ਸਟੂਡੈਂਟ, ਪਰ ਉੱਥੇ ਤੇ ਕਿਸੇ ਦੇ ਮਤਲਬ ਦਿਮਾਗ 'ਚ ਹੀ ਨਹੀਂ ਸੀ ਵੀ ਇਹ ਆਈਡੀਆ ਕਿਹੜਾ। ਤੇ ਪਹਿਲਾਂ ਪਤਾ ਲੱਗਿਆ ਵੀ ਕਹਿੰਦੇ ਚਾਈਨਾ 'ਚ ਵੀ ਹੋਇਆ ਹੈ ਇਹ ਵਾਲੇ ਕੇਸਿਸ, ਬਾਅਦ 'ਚ ਪਤਾ ਲੱਗਿਆ, ਫਿਰ ਪਤਾ ਲੱਗਿਆ ਵੀ ਬੈਂਗਲੌਰ ਵੀ ਹੋਇਆ। ਮੈਂ ਕਿਹਾ ਇੰਡੀਆ ਵਾਲੇ ਕਿਤੋਂ ਘੱਟ ਰਹਿ ਜਾਣਗੇ ਇਦਾਂ ਦੇ ਕੰਮ ਕਰਨ ਨੂੰ, ਮੈਂ ਕਿਹਾ ਆਪਾਂ ਵੀ ਕਰ ਸਕਦੇ ਹਾਂ। ਤੇ ਫਿਰ ਉਸ ਤੋਂ ਬਾਅਦ ਜਿਹਦੇ ਤੇ ਫਿਲਮ ਬਣੀ, ਫਿਰ ਉਸ ਬਾਕੀ ਜਦੋਂ ਮੇਰੇ ਮਨ ਦੇ ਵਿੱਚ ਸੀ ਵੀ ਪਤਾ ਲੱਗਿਆ ਵੀ ਵਿੱਕੀ ਭਾਈ ਨਾਲ ਫਿਲਮ ਹੈ, ਮੈਂ ਕਿਹਾ ਓਕੇ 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 ਡਨ, ਉਸ ਤੋਂ ਬਾਅਦ 'ਚ ਦੇਖਾਂਗੇ, ਹਨਾ। ਕਈ ਵਾਰੀ ਸੈੱਟ ਤੇ ਹੁੰਦਾ, ਮੈਂ ਮੋਸਟਲੀ ਫਿਲਮਾਂ ਜਿਨ੍ਹਾਂ 'ਚ ਪੰਜਾਬੀ ਹੁੰਦੇ ਮੈਂ ਕਹਿ ਕੇ ਸਾਈਨ ਕਰ ਦਿੰਦਾ ਨਾ ਵੀ ਕੋਈ ਨਹੀਂ, ਘੱਟੋ ਘੱਟ ਜੀ ਤੇ ਲੱਗਾ ਰਹੂਗਾ। ਹੁਣ ਜਿਵੇਂ ਤਿਰਾਸੀ ਵੇਲੇ ਤਿਰਾਸੀ ਵੇਲੇ ਵੀ ਇਦਾਂ ਹੋਇਆ ਸੀ, ਤੇ ਅਸੀਂ ਅਸੀਂ ਹੋਮਲੈਂਡ ਹੀ ਰਹਿ ਰਹੇ ਸੀ, ਤੇ ਉੱਥੇ ਇੱਕ ਲਾਸਟ ਕਰੈਕਟਰ ਇੱਕ ਮਦਨ ਲਾਲ ਜੀ ਦਾ ਕਰੈਕਟਰ ਰਹਿੰਦਾ ਸੀ ਕਰਨ ਵਾਲਾ। ਤੇ ਮੈਂ ਕਬੀਰ ਸਰ ਨੂੰ ਬੋਲਿਆ, ਮੈਂ ਕਿਹਾ ਜੀ ਇੱਕ ਸਾਡਾ ਦੋਸਤ ਆ ਹਾਰਡੀ ਸੰਧੂ, ਮੈਂ ਕਿਹਾ ਬਹੁਤ ਵਧੀਆ ਸਿੰਗਰ ਵੀ ਹੈ ਤੇ ਐਕਟਿੰਗ ਮੈਂ ਕਿਹਾ ਜਿੰਨੀ ਕੁ ਮੈਨੂੰ ਆਉਂਦੀ ਉਨੀ ਕੁ ਕਰ ਹੀ ਲਊਗਾ। ਤੇ ਮੈਂ ਕਿਹਾ ਜੀ ਉਹ ਤੋਂ ਇੱਕ ਵਾਰੀ ਤੁਸੀਂ ਬਾਲ ਸਟਵਾ ਕੇ ਵੇਖ ਲਓ, ਕੀ ਪਤਾ ਸੈੱਟ ਕਰ ਲਿਆ ਐਕਸ਼ਨ ਜਾਂ। ਉਹਨੇ ਦੋ ਕੁ ਦਿਨਾਂ 'ਚ ਕਰਕੇ ਕੰਮ। ਮੇਰੇ ਮਨ ਦੇ ਵਿੱਚ ਇਹ ਨਹੀਂ ਸੀ ਵੀ ਮੈਂ ਕਿਸੇ ਦਾ ਭਲਾ ਕਰ ਰਿਹਾ, ਮੇਰੇ ਮਨ 'ਚ ਆਪਦਾ ਲਾਲਚ ਸੀ, ਮੈਂ ਕਿਹਾ ਇੱਕ ਅੱਧਾ ਤੇ ਪੰਜਾਬੀ ਨਾਲ ਲੈ ਜਾ, ਮੇਰਾ ਜੀਅ ਨਹੀਂ ਲੱਗਣਾ ਉੱਥੇ।
नहीं, पर वो तो अंडर सोलह खेल चुके हैं ना हार्डी जी।
ਹਾਂ ਖੇਡਿਆ ਤਾਂ ਸੀਗਾ, ਉਹਨੇ ਐਕਸ਼ਨ ਦੀ ਕਾਪੀ ਕਰ ਲਈ, ਐਕਟਿੰਗ ਵਾਲੀ ਮੈਂ ਕਿਹਾ ਚੱਲ ਬੋਲਣ ਵਾਲੀ ਵੀ ਕਰ ਲਊਗਾ ਮੇਰੇ ਵਾਂਗੂ, ਚਾਰ ਤਾਂ ਡਾਇਲੋਗ ਆ ਫਿਲਮ 'ਚ ਬੋਲ ਦਾਂਗੇ ਮੈਂ ਕਿਹਾ।
ਤੇ ਉਹਨੇ ਮੇਰੇ ਆਪਦੇ ਮਨ 'ਚ ਲਾਲਚ, ਪਰ ਉਹ ਗੱਲ ਬੜੀ ਉੱਡੀ ਬਾਹਰ ਵੀ ਐਮੀ ਨੇ ਬੜੀ ਹੈਲਪ ਕੀਤੀ ਕਿਤੇ ਹਾਰਡੀ ਦੀ। ਮੈਂ ਕਿਹਾ ਹੈਲਪ ਕਾਹਦੀ ਕੀਤੀ, ਮੈਂ ਤੇ ਆਪਣੀ ਕੀਤੀ ਵੀ ਮੈਨੂੰ ਕੋਈ ਪੰਜਾਬੀ ਮਿਲ ਜੇ ਰਾਹ 'ਚ ਜਾਣ ਨੂੰ। ਮੈਂ ਕਿਹਾ ਇੱਥੇ ਤਿੰਨ ਮਹੀਨੇ ਰਹਿਣਾ, ਮੈਂ ਕਿਹਾ ਜੋੜ ਕਿਹਦੇ ਨਾਲ ਮਾਰਨੀ ਉੱਥੇ। ਤੇ ਮੈਂ ਆਪਦਾ ਬੰਦਾ ਲੈ ਗਿਆ ਨਾਲ, ਬੜੀਆਂ ਮੌਜਾਂ ਕੀਤੀਆਂ ਮੈਂ ਤੇ ਹਾਰਡੀ ਨੇ। ਤੇ ਅੱਛਾ, ਆ ਗਈ ਤ੍ਰਿਪਤੀ?
Finally, we have Tripti Dimri, everyone. Please put your hands together.
ਜ਼ੋਰਦਾਰ।
ਜੀ ਆਇਆਂ ਨੂੰ। ਓਏ ਹੋਏ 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 ਹੋਏ।
क्या बात है।
देखो, इसीलिए टाइम लग गया मुझे, क्योंकि मैं फिट इन करने की कोशिश कर रही थी।
ਨਹੀਂ ਨਹੀਂ, ਬਹੁਤ ਸੋਹਣੇ ਲੱਗ ਰਹੇ, ਬਾਬਾ ਸੁੱਖ ਰੱਖੇ। ਮੈਂ ਕਿਹਾ ਸੀ ਅਸੀਂ ਸ਼ਾਮਾਂ ਨੂੰ ਐਵੇਂ ਵੀ ਕੁੜਤੇ ਪਜਾਮੇ ਪਾਉਣੇ, ਮੈਂ ਤੇ ਖੈਰ ਪਾਇਆ, ਭਾਜੀ ਨੇ ਵੀ ਪਵਾ ਕੇ, ਮੈਂ ਪੱਗ ਬੰਨ੍ਹ ਕੇ ਲਿਆਉਣੀ ਸ਼ਾਮ ਵਾਲੇ ਸ਼ੋਅ ਤੇ। ਹੋਰ ਗਾਈਸ, ਸੁੱਖ ਸਾਂਦ, ਪਰਿਵਾਰ ਠੀਕ ਨੇ ਸਾਰਿਆਂ ਦੇ? ਬੋਲ ਹੀ ਨਹੀਂ ਰਹੇ ਕੁਝ, ਮੈਂ ਕਿਹਾ ਗੱਲ ਤੇ ਕਰ ਲਾਂ। ਹਾਂਜੀ
Hi, so uh, Vicky, hi.
Hello.
Guys, ਥੋੜਾ ਜਿਹਾ ਪਿੱਛੇ ਪਿੱਛੇ ਹੋ ਜਾਓ ਪਲੀਜ਼, ਹਨਾ, ਥੋੜਾ ਥੋੜਾ ਸਾਹ ਦੇ ਦਿਓ। ਹਾਂ, ਥੋੜਾ ਥੋੜਾ ਪਿੱਛੇ।
Hi.
ਹਾਂ, thank you.
Welcome. Uh, so, you know, when you uh, choose a script like this, Bad Newz, uh, there are two questions. First, um, you know, you're both stars and then there's Tripti. How do you like balance out that star power? Because sometimes you want, you want to be the only lead in the film. So, ਕਿੱਦਾਂ ਤੁਸੀਂ balance ਕਰਦੇ ਹੋ ਕਿ ਚਲੋ ਦੋ ਲੀਡ ਐਕਟਰਸ ਹੈਗੇ ਹੈ ਤੇ ਕੁੜੀ ਇੱਕ ਹੈ?
मैम, मुझे इनको बोलना पड़ता था कि थोड़ी तो स्टार वाली हरकतें कर लो सेट पे।
But there is this, uh, there can be an ego clash, there can be, no, I want to take the lead or pick a script ਜਿਹੜੀ is only for me. There is that thing. So,
Can I be very honest? In the phase we are living in, na, there's only one star in the film, which is the script.
yeah, yeah, I would like.
Actually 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 actually
उससे ऊपर कोई स्टार नहीं होता। जब स्क्रिप्ट पसंद आती है, फिल्म पसंद आती है ना, लोगों में इतनी ताकत है वो किसी को स्टार बना सकते हैं। फिल्म से ऊपर कोई नहीं होता, चाहे उसमें एक एक्टर हो या सौ एक्टर हो। फिल्म एक्टर को बनाता है, एक्टर फिल्म को कभी नहीं बनाते। So I think for us, we were very lucky कि we got a star script and we got to play our roles. और uh, ये ना बहुत डेटेड कॉन्सेप्ट है, because ego never serves anybody, कि मैं मैं ही मैं रहूं फिल्म में और वगैरह। वो फिल्म होनी चाहिए, उसके आगे आपको दो सीन भी मिले, अगर फिल्म अच्छी है ना, वो दो सीन भी आपके याद रखेंगे लोग। So uh, there was no such issue and we were very happy because we were very clear on what we are trying to make and वो फिल्म कैसी है और सबका अपना अपना काम क्या है। And uh, we are uh, really very happy with how Anand Tiwari has made the film and uh, and made sure that each and every character, not just us three, but all the remaining characters in the film come out uh, and, and come out as stars in their own right.
Vicky ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਤੁਹਾਡਾ ਸਵਾਗਤ ਹੈ ਚੰਡੀਗੜ੍ਹ ਦੇ ਵਿੱਚ, ਹੈ ਨਾ?
Thank you ਵੀਰੇ।
ਕੀ ਹਾਲ ਚਾਲ ਨੇ ਜੀ?
ਵਧੀਆ ਜੀ।
ਮੈਂ ਥੋੜਾ ਜੀ
सर, जो भी पूछ रहा है वो प्लीज बैठ के पूछ लीजिए, वो कैप्चर हो रहा है।
ਮੈਂ ਇੱਥੋਂ ਇੱਥੋਂ ਪੁੱਛ ਲੈਂਦਾ ਜੀ।
आ जाओ, बैठ जाओ।
पाजी ने कहा है मैं पीछे बैठूंगा, मैं सुनाता रहूंगा सबको जो खड़ा हुआ।
ਉਹ ਵੀ ਤੂੰ ਅੱਗੇ ਬਹਿ, ਇੰਨੀ ਦੂਰ ਹੈ ਸਾਡਾ ਆੜੀ ਆ, ਜਮਾ ਲੁੱਕ ਕੇ ਬੈਠਾ।
ਹਾਂਜੀ ਹਾਂਜੀ ਵੀਰੇ।
ਆਉਣ ਦੇ ਭਾਜੀ, ਸਵਾਲ ਆਉਣ ਦੇ ਪਲੀਜ਼।
ਭਾਜੀ, ਮੈਂ ਤੁਹਾਨੂੰ ਦਿਖ ਰਿਹਾ ਜੀ ਇੱਥੇ?
ਹਾਂ, ਦਿਖ ਰਹੇ ਦਿਖ ਰਹੇ ਭਾਜੀ।
ਭਾਜੀ, ਮੈਂ ਸ਼ੇਅਰ ਕਰਨਾ ਚਾਹੁੰਦਾ ਜੀ ਕਿ ਦੋ ਕੁ ਹਫ਼ਤੇ ਪਹਿਲਾਂ ਹੀ ਜੀ ਮੇਰਾ ਵਿਆਹ ਹੋਇਆ ਆ ਤੇ ਉਹਦੇ ਵਿੱਚ ਕੀ ਹੈ ਜੀ, ਮੈਂ ਐਕਸਪੀਰੀਅੰਸ ਕੀਤਾ ਕਿ ਮੇਰੀ ਜਿਹੜੀ ਨੋਕ ਜੋਕ ਆ ਜੀ ਪਾਰਟਨਰ ਨਾਲ, ਉਹ ਪਲੇਲਿਸਟ ਲਈ ਬਹੁਤ ਹੋ ਰਹੀ ਆ, ਤੇ ਜਿਹੜੀ ਤੁਹਾਡੀ ਟਰੈਕ ਲਿਸਟ ਆ, ਪਲੇਲਿਸਟ ਆ, ਉਹ ਬਹੁਤ ਕਮਾਲ ਆ।
ਮੁਬਾਰਕਾਂ ਵੀਰੇ। ਹਾਂਜੀ। ਅੱਛਾ ਜੀ।
ਮੈਂ ਜਾਣਨਾ ਚਾਹੁੰਦਾ ਕਿ ਨੋਕ ਜੋਕ ਉੱਧਰ ਵੀ ਹੁੰਦੀ ਆ ਕਿ ਇੱਧਰ ਹੀ ਹੋ ਰਹੀ ਹੈ ਜੀ ਅਜੇ?
ਹਾਂਜੀ। ਨਹੀਂ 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 ਨਹੀਂ, ਪਲੇਲਿਸਟ ਤਾਂ ਉਹੀ ਚੱਲੂਗੀ ਯਾਰ, ਹੋਰ ਕੋਈ ਗਾਣਾ ਸਮਝ ਨਹੀਂ ਆਉਂਦਾ ਮੈਨੂੰ।
ਅੱਛਾ, ਕਿਆ ਬਾਤ ਹੈ।
ਉਸ ਮਾਮਲੇ 'ਚ ਸਭ ਸਹੀ ਆ। Thank you.
Uh, hi, Tripti.
Hi.
Sandy this side, front, in front, front row, in front row.
Ah, okay, hi.
Uh, we used to see you on uh, YouTube, भैया वो दिखाना और ऐसे ऐसे कुछ थे ना आपके।
Ji.
Uh, उसके बाद uh, you were a leading face in Animal, much loved. How was your experience jumping out of YouTube and then, you know, you were a very chubby and very cute girl in there, and now you've lost a lot of weight also, for the movies at least.
Ji. Yes.
ਮੈਂ ਕਿਹਾ ਮੈਂ ਕਿਹਾ ਹਫਤਾ ਰਹਿ ਜਾ ਇੱਥੇ, ਬੰਦਾ ਵੇਖੇਂਗੀ।
आज वो सारा वेट गेन कर लिया है मैंने, I think.
ਇੱਥੋਂ ਐ ਬਣਾ ਕੇ ਭੇਜਣਾ ਇਹਨੂੰ ਮੈਂ, ਗ੍ਰੇਟ ਖਲੀ ਬਣਾ ਦੇਣਾ ਹਫਤੇ 'ਚ।
आज सुबह से पराठे खा खा के I think वो सारा वेट वापस आ जाना है।
ਨਾ ਨਾ ਆ ਜਾਊਗਾ,
को no regrets. But it's been a wonderful journey for me and जब शुरुआत की थी, जब मैं उस यूट्यूब चैनल में काम करती थी, कभी सोचा नहीं था कि एक दिन बॉलीवुड में काम करने का मौका मिलेगा। But God has been kind and I have been very fortunate that I met lovely people, people who, you know, really supported me and were really uh, very uh, kind and sweet, like Ammy and Vicky. <laughs> They've been really, really uh, good co-actors and uh, I could not have asked for more. Matlab, it is a blessing that I kept meeting, you know, lovely people all through my journey, and I hope that I keep met, keep meeting uh, such people even going forward. Sorry?
Ma'am, we all reduce weight, हम लड़कों को कोई दिखता ही नहीं है।
Reduced? नहीं, नहीं, नहीं.
पाजी ने फिल्म में सिक्स पैक एब्स भी दिखाए हैं।
ਉਹ ਰਹਿਣ ਦੋ।
<laughs>
ਭਾਜੀ ਪੁਰਾਣੀ ਫਿਲਮ ਮੋੜ ਤੇ ਆਏ ਨਾ ਬਣ ਕੇ ਇਹਦੇ।
ਨਹੀਂ ਭਾਜੀ ਯਾਰ, ਹਾਂ ਹਾਂ ਉਹ ਕਹਿ ਸਕਦਾ।
You know, you all three are there in the film. What is your X factor? Like, what would your X factor be? Tripti, yours, ਤੇ uh, Ammy ਜੀ, ਤੁਹਾਡਾ X factor ਕੀ ਹੋਏਗਾ, which you bring to the film?
ਮੈਨੂੰ ਹਿੰਦੀ ਫਿਲਮ ਮਿਲ ਗਈ, ਬੜੀ ਗੱਲ ਹੈ ਜੀ, ਮੈਂ ਦੌੜ ਗਿਆ। ਤੇ ਬਾਕੀ ਕਰੈਕਟਰ ਦੇ ਵਿੱਚ ਤੁਹਾਨੂੰ ਬੇਸਿਕਲੀ ਜਦੋਂ ਸ਼ੁਰੂ ਹੋਇਆ ਸੀ ਨਾ, ਸਟਾਰਟਿੰਗ ਦੇ ਵਿੱਚ ਜਦੋਂ ਇਹ ਕਰੈਕਟਰ ਦਾ ਅਸੀਂ ਸ਼ੂਟ ਸਟਾਰਟ ਕੀਤਾ ਸੀ, ਬੇਸਿਕਲੀ ਇਸ ਕਰੈਕਟਰ ਦਾ ਜਿਹੜਾ ਇੱਕ ਨੇਚਰ ਜਿਹਾ ਸੀਗਾ ਉਹ ਥੋੜਾ ਜਿਹਾ ਸੀਰੀਅਸ ਟਾਈਪ, ਜਿਵੇਂ ਭਾਜੀ ਦਾ ਕਰੈਕਟਰ ਥੋੜਾ ਜਿਹਾ ਮਤਲਬ ਲਾਊਡ ਹੈ ਇਸ ਫਿਲਮ ਦੇ ਵਿੱਚ, ਤੇ ਮੇਰੇ ਵਾਲਾ ਥੋੜਾ ਜਿਹਾ ਆਪੋਜ਼ਿਟ ਰੱਖਿਆ ਸੀ ਉਹਨਾਂ ਨੇ। ਪਰ ਫਿਲਮ ਦੇ ਚੱਲਦੇ ਚੱਲਦੇ ਮੈਂ ਬਰਾਬਰ ਹੀ ਕਰ ਲਿਆ ਆਪਣੇ ਵਾਲਾ ਕੰਮ, ਤੇ ਉਹਨਾਂ ਨੇ ਫਿਰ ਮੇਰੀ ਇੰਟਰੋ ਦੁਬਾਰਾ ਸ਼ੂਟ ਕੀਤੀ, ਕਹਿੰਦੇ ਅਸੀਂ ਤੈਨੂੰ ਨਹੀਂ ਸ਼ਾਂਤ ਰੱਖ ਸਕਦੇ, ਫਿਰ ਮੇਰੀ ਇੰਟਰੋ ਅਸੀਂ ਦੁਬਾਰਾ ਸ਼ੂਟ ਕੀਤੀ। ਹੁਣ ਸਾਡੇ ਜਿਹੜੇ ਐਕਸ ਫੈਕਟਰ ਉਹ ਐਕਸ ਵਾਈ ਜ਼ੈਡ ਇਕੱਠੇ ਹੀ ਆ ਸਾਡੇ ਹੁਣ ਸਾਰਿਆਂ ਦੇ। ਹਾਂਜੀ,
One mic is here. Yeah.
Yeah. One, see, she's
X Factor, I don't know, but I think for me, this film was, uh, initially when I read the script, it was very challenging because पहली बार I was trying uh, comedy, you know, उससे पहले मैंने सिर्फ ड्रामा किया था, तो X Factor का तो मुझे पता नहीं, ये सवाल शायद दूसरों से पूछना चाहिए, मेरा X Factor क्या है अपनी तो।
नहीं, I think Tripti is the, एक होता है ना हर फिल्म का एक सेंटर होता है, Tripti is that for Bad Newz. Tripti is the center line जिसके बिना फिल्म नहीं बन सकती। So she is the most X factor of this film.
ਜ਼ਿਆਦਾ ਦਿਖਣੇ ਵਾਲੀ
Yours is Tauba Tauba, right?
Hello.
है जो आप बना दो।
Yours is Tauba Tauba.
Hi, this side Sheetal from Tribune Newspaper.
Hi Sheetal.
Uh, yeah. So my question is for, for Ammy and Vicky Kaushal. Your bromance is really catching up with the netizens and everybody. So I wanted to know, like, how was it on and off the screen for you guys?
Citizens ਤੇ ਨੈਟੀਜ਼ਨਸ ਕੀ ਫਰਕ ਹੁੰਦਾ ਭੈਣ ਜੀ?
Netizens. Netizens.
ਨਹੀਂ ਨਹੀਂ, ਮਤਲਬ ਮੈਂ ਫਰਕ ਪੁੱਛ ਰਿਹਾ।
ਮੈਂ ਮੈਂ ਪੁੱਛ ਮੈਂ ਜਵਾਬ ਦਿੰਦਾ। ਸਿਟੀਜ਼ਨ ਨੂੰ ਨਾ ਆਧਾਰ ਕਾਰਡ ਚਾਹੀਦਾ ਹੁੰਦਾ, ਨੈਟੀਜ਼ਨ ਨੂੰ ਆਧਾਰ ਕਾਰਡ ਨਹੀਂ ਚਾਹੀਦਾ, ਉਹਨਾਂ ਨੂੰ ਸਬਸਕ੍ਰਿਪਸ਼ਨ ਚਾਹੀਦਾ ਹੁੰਦਾ।
ਹੂੰ
I D ਚਾਹੀਦੀ ਹੁੰਦੀ ਹੈ।
ਓ ਅੱਛਾ, ਨੈਟੀਜ਼ਨ ਨੈਟ ਵਾਲੇ, ਉਹ ਤੇਰਾ ਭਲਾ ਹੋਵੇ, ਲੈ ਦੱਸ ਯਾਰ।
ਹਾਂ,
ਤੇ ਅੱਛਾ ਗੱਲ ਉਹ ਕੀ ਕਹਿੰਦੇ ਨੇ?
ਕਿ your bromance is really catching up with them.
Oh yes,
So I wanted to know, like, how was the equation on the screen and off the screen for you guys?
ਨਹੀਂ
And uh, how long does your friendship go back?
ਨਹੀਂ, ਉਹ ਤਾਂ ਬਾਬਾ ਸੁੱਖ ਰੱਖੇ। ਜੇ ਸਭ ਤੋਂ ਵੱਡੀ ਗੱਲ ਆ ਵੀ ਹੁਣ ਮੇਰੇ ਘਰ ਜਾ ਕੇ ਆਏ ਨੇ ਤੇ ਉਦੋਂ ਵੱਡੀ ਗੱਲ ਕੀ ਹੋ ਜੂਗੀ ਹਨਾ। ਘਰੇ ਤੁਸੀਂ ਉਹਨੂੰ ਲੈ ਕੇ ਜਾਂਦੇ ਹੋ ਤੁਹਾਡਾ ਜਿਹੜਾ ਤੁਹਾਡੇ ਦਿਲ ਦੇ ਬਹੁਤ ਜ਼ਿਆਦਾ ਨੇੜੇ ਹੁੰਦਾ ਨਾ। ਤੇ ਸਭ ਤੋਂ ਵੱਡੀ ਗੱਲ ਹੁੰਦੀ ਆ, ਮਤਲਬ ਜਿਵੇਂ ਮੈਮ ਨੇ ਵੀ ਗੱਲ ਕੀਤੀ ਸੀ ਈਗੋ ਵਾਲੀ, ਉਹ ਜੇ ਇੱਧਰ ਨੂੰ ਸਵਾਲ ਆਉਂਦਾ, ਈਗੋ ਤਾਂ ਨੇੜੇ ਤੇੜੇ ਵੀ ਹੈ ਨਹੀਂ। ਮਹਾਰਾਜ ਕਿਰਪਾ ਕਰੇ ਕੰਮ ਅੱਗੇ ਹੋਵੇ ਨਾ ਹੋਵੇ ਜ਼ਿੰਦਗੀ 'ਚ, ਜਦੋਂ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਫਿਰ ਦਿਲੋਂ ਕਰਦੇ ਹੋ ਨਾ, ਤੇ ਉਹ ਸਾਰੀ ਉਮਰ ਨਾਲ ਜਾਂਦਾ। ਤੇ ਮੈਂ ਇਹਨਾਂ ਦੇ ਪਰਿਵਾਰ ਨੂੰ ਕਰਦਾ। ਵਿੱਕੀ ਭਾਈ ਤੋਂ ਪਹਿਲਾਂ ਮੈਂ ਸ਼ਾਮ ਜੀ ਨੂੰ ਮੈਂ ਘੱਟੋ ਘੱਟ ਦਸ ਵਾਰੀ ਮਿਲਿਆ ਤੇ ਉਹਨਾਂ ਨਾਲ ਸਾਡਾ ਬਹੁਤ ਹੀ ਜ਼ਿਆਦਾ ਮੋਹ ਪਿਆਰ ਆ। ਅੱਜ ਸਵੇਰੇ ਉਹਨਾਂ ਨਾਲ ਗੱਲ ਹੋ ਕੇ ਹਟੀ ਹੈ ਤੇ ਉਹ ਮੈਨੂੰ ਮਤਲਬ ਸ਼ਾਮ ਜੀ ਦੀ ਸਵੇਰੇ ਗੱਲ ਹੋਈ ਤੇ ਸ਼ਾਮ ਜੀ ਮੈਨੂੰ ਕਹਿੰਦੇ ਵੀ ਤੁਹਾਡੀਆਂ ਵੀਡੀਓ ਵੇਖ ਕੇ, ਤੁਹਾਡਾ ਆਪੋ 'ਚ ਪਿਆਰ ਵੇਖ ਕੇ ਕਹਿੰਦੇ ਮੈਨੂੰ ਮੈਨੂੰ ਬੜਾ ਮਜ਼ਾ ਆ ਰਿਹਾ ਐਮੀ। ਕਹਿੰਦਾ ਤੁਸੀਂ ਪੁੱਤਰ ਜਿਉਂਦੇ ਰਹੋ ਤੇ ਖੁਸ਼ ਰਹੋ। ਤੇ ਜਦੋਂ ਬਜ਼ੁਰਗ ਦੁਆਵਾਂ ਦਿੰਦੇ ਆ ਤੇ ਮਹਾਰਾਜ ਆਪੇ ਕਿਰਪਾ ਕਰਦਾ, ਚੜ੍ਹਦੀ ਕਲਾ 'ਚ ਰਹਿੰਦਾ। ਤੇ ਸਾਡਾ ਤਿੰਨਾਂ ਦੇ ਮਾਲਕ ਦੀ ਮਿਹਰ ਨਾਲ ਬਹੁਤ ਭਾਈਚਾਰਾ, ਅਸੀਂ ਤਿੰਨੇ ਮਤਲਬ ਦੋਸਤ ਆਪਸ 'ਚ ਬਹੁਤ ਜ਼ਿਆਦਾ ਵਧੀਆ ਵਾਲੇ।
Vicky, your thoughts on this?
Yes.
Same ही है, Same ही है सच्ची।
Same here.
And because like you know all it took for us ਕਿ ਪਹਿਲੀ ਵਾਰੀ ਆਪਾਂ ਫਿਲਮ ਦੇ ਅਹ, ਲਈ ਮਿਲੇ ਸੀਗੇ, ਬਸ ਪਹਿਲੇ ਹੀ ਹੁੰਦਾ ਪੰਜਾਬੀਆਂ ਚ ਕਿੱਦਾਂ ਬਈ ਠੀਕ ਆ, बस बात बात बाद में होती है, पहले जफ्फी आ जाती है। जब जफ्फी पाई गई तो फिर क्या केमिस्ट्री सारी हो जाती है सारी set.
Yeah. Uh, Tripti, I wanted to ask you, like, in this film, you take these two guys for a spin, right? <laughs> In a way. And also, it's a very different character from main lead, uh, female lead roles.
हाँ,
So I wanted to know, like, uh, how was, uh, how did you approach this role? Like, being, uh, uh, like being emotionally and romantically involved with two guys, and that too on a different level. So I wanted to know, like, how did you approach this? Like, it's breaking the stereotypes, <laughs> you know.
what different level? <laughs> But I think जो आप पूछना चाह रहे हैं उसके लिए पहले तो जितना भी आप लोगों ने ट्रेलर में देखा है उससे कहीं ज़्यादा है फिल्म में, तो आप लोगों को उसके लिए पहले एक बार अगर आप फिल्म देखेंगे तो आपको समझ आएगा इन तीनों का रिलेशनशिप क्या है आपस में। मुझसे ज़्यादा केमिस्ट्री इन दोनों की है आपस में। <laughs> I think इनसे मुझे पूछना था हमेशा, कैसा था आपके लिए विकी के साथ रोमांस करना और विकी आपके लिए कैसा था एमी के साथ रोमांस करना? मैं तो कम रोमांस किया इन दोनों के साथ, इन दोनों में आपस में ज़्यादा रोमांस किया है।
बहुत अच्छा था जी, एकदम माँ दा लाडला बिगड़ बिगड़ गया है।
ਬਹੁਤ ਕਿਰਪਾ। ਪਹਿਲਾਂ ਅਸੀਂ ਅਹ, ਡਬ- ਅਹ, ਜਿਹੜੇ ਲਹਿਦਾ ਲਹਿਦਾ ਬੈੱਡਾਂ ਤੇ ਪਏ ਸੀ, ਮੁੜ ਕੇ ਅਸੀਂ ਜੋੜ ਲਿਆ ਸੀ ਬੈੱਡ, ਫਿਰ ਅਸੀਂ ਇਕੱਠੇ ਹੀ ਪਏ ਸੀ, ਚਾਦਰ ਨਹੀਂ ਸੀ ਪੂਰੀ ਆ ਰਹੀ ਭਲਵਾਨ ਤੇ। ਤੁਸੀਂ ਗਾਣਾ ਤਾਂ ਦੇਖਿਆ ਹੋਣਾ, ਗਾਣਾ ਦੇਖਿਆ ਨਾ ਮੇਰੇ ਵੇ ਮੂੰਹ ਮੇਰੇ ਸਨਮ, ਉਹਦੇ 'ਚ ਜਿਹੜਾ ਇੱਕ ਛੋਟਾ ਜਿਹਾ ਇਵੈਂਟ ਆਉਂਦਾ, ਵਿੱਚ ਨਿੱਕੀ ਜਿਹੀ ਗੱਲ ਆਉਂਦੀ ਹੈ, ਉਹਦੇ ਵਾਂਗੂ ਪੂਰਾ ਸ਼ੁਗਲ ਮੇਲਾ ਲੱਗਿਆ। ਬੜੀ ਮਹਾਰਾਜ ਦੀ ਕਿਰਪਾ ਰਹੀ। ਜਿਵੇਂ ਕਿਹਾ ਅ, ਤ੍ਰਿਪਤੀ ਨੇ ਵੀ ਫਿਲਮ ਵੇਖ ਕੇ ਤੁਹਾਨੂੰ ਸਾਰੀਆਂ ਚੀਜ਼ਾਂ ਜ਼ਿਆਦਾ ਬੈਟਰ ਕਲੀਅਰ ਹੋ ਜਾਣਗੀਆਂ, ਕਿਹਦਾ ਕਿਹਦੇ ਨਾਲ ਕਿਵੇਂ ਰਿਲੇਸ਼ਨ ਆ। ਜੀ ਗਾਇਸ, ਹੋਰ
Yeah, hello Vicky. Hi. Here, here.
ਇੱਧਰ ਭਾਜੀ।
हाँ जी भाजी, hello.
Hi Tripti. Hi Ammy भाजी. ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
हाय हाय।
विकी भाई, सबसे पहले आपसे क्वेश्चन है कि आप पहले तीस सेकंड या एक मिनट की रील पे डांस करते थे पंजाबी गानों पे, क्या कह सकते हैं आप ये साढ़े तीन मिनट के गाने के बाद फाइनली विकी की आत्मा को तृप्ति मिली है?
हाँ जी।
<laughs> What a question.
भाई, कब से सोचा था ये सवाल?
एक हफ्ता, एक हफ्ता ਮੈਂ ਐਵੇਂ ਹੀ ਗੱਲਾਂ ਕਰਦਾ ਰਹਿੰਦਾ ਸੀਰੀਅਸਲੀ।
एक हफ्ते से। हैं हैं ਐਵੇਂ ਨਹੀਂ ਗੱਲਾਂ ਕਰਦੇ ਤੁਸੀਂ।
हाँ, let's just let's just cut the oh sorry, cut the things. Uh, we just <laughs>
अच्छा अच्छा अच्छा, बहुत तैयारी करके आया ਮੁੰਡਾ।
एक हफ्ते से, एक हफ्ते से। Yeah, please go ahead.
देखो, पहले रील बना ली पंजाबी ਤੇ, है ना?
हम्म
अब पंजाबी गाने पे शूट कर लिया, अब पंजाबी फिल्म करेंगे।
ਆਏ ਭਾਜੀ, ਐਮੀ ਭਾਜੀ ਕਦੋਂ ਲੈ ਕੇ ਆ ਰਹੇ ਹੋ?
ਵੇਖ ਲਓ ਮਹਾਰਾਜ ਦੀ ਮਹਾਰਾਜ ਮ- ਮਹਾਰਾਜ ਦੀ ਕਿਰਪਾ ਵੇਖੋ ਭਾਈ, ਤੇ ਜਿਹੜੇ ਗਾਣੇ ਤੇ ਰੀਲ ਬਣਾਉਂਦੇ ਉਹ ਗਾਣੇ ਚੱਲ ਗਏ ਕਿੰਨੇ ਹੀ, ਹਨਾ? ਤੇ ਚਾਰ ਪੰਜ ਗਾਣਿਆਂ ਤੇ ਰੀਲ ਬਣਾਈ, ਜਿਆਦੀਆਂ ਵੀ ਨਹੀਂ ਬਣਾਈਆਂ, ਇਦਾਂ ਨਹੀਂ ਕਿ ਵੀ ਹਰੇਕ ਗਾਣੇ ਦੀ ਗਾਤਾ, ਚਾਰ ਪੰਜ ਗਾਣਿਆਂ ਤੇ ਰੀਲਾਂ ਬਣਾਈਆਂ ਤੇ ਉਹ ਗਾਣੇ ਕਿਤੇ ਦੀ ਕਿਤੇ ਪਹੁੰਚ ਗਏ।
ਬਿਲਕੁਲ। ਹੂੰ
ਤੇ ਆ ਤੌਬਾ ਤੌਬਾ ਆਪਦਾ ਗਾਣਾ ਸੀ, ਆਪਦਾ ਪਰਫਾਰਮ ਕੀਤਾ, ਹੁਣ ਹਰ ਦੂਜੀ ਰੀਲ ਤੌਬਾ ਤੌਬਾ ਦੀ ਹੈ, ਹਨਾ?
ਹੂੰ
ਹਰ ਗਾਣਾ ਹਰ ਪੂਰ ਮਤਲਬ ਡੇਢ ਪੌਣੇ ਦੋ ਮਿਲੀਅਨ ਰੀਲਸ ਬਣ ਗਈਆਂ ਗਾਣੇ ਦੇ, ਰੀਲਸ ਬਣੀਆਂ ਡੇਢ ਪੌਣੇ ਦੋ ਮਿਲੀਅਨ ਬਹੁਤ ਵੱਡੀ ਗੱਲ ਹੁੰਦੀ ਹੈ।
ਬਿਲਕੁਲ।
ਮਤਲਬ YouTube ਤੇ ਤਾਂ ਵਿਊਜ਼ ਬਹੁਤ ਜ਼ਿਆਦਾ ਨੇ। ਸੋ ਪਤਾ ਨਹੀਂ ਕੀ ਮਾਰ, ਮੈਂ ਤਾਂ ਕਹਿੰਦਾ ਆਪਦੀ ਕੰਪਨੀ ਖੋਲੋ, ਦਸ ਆਰਟਿਸਟ ਸਾਈਨ ਕਰੋ, ਐਕਟਿੰਗ ਛੱਡੋ ਪਰਾਂ, ਰੀਲਾਂ ਬਣਾਓ।
ਹੂੰ ਭਾਜੀ, ਸਿੰਗਰਸ ਦਾ ਖਰਚਾ ਬਚ ਜਾਣਾ।
ਉਹ ਸੌਖਾ ਕੰਮ ਆ, ਤੀਹ ਸਕਿੰਟਾਂ ਦੀ ਰੀਲ, ਮੌਜਾਂ ਕਰੋ।
And Tripti, one question for you as well. What makes you more happier, when people call you from Bhabhi to or Kala?
What makes me happy is whenever my film comes out, जो भी मैं कैरेक्टर प्ले कर रही हूँ उसके नाम से जब लोग मुझे बुलाते हैं तब मुझे बहुत खुशी मिलती है। जब मैंने लैला मजनू की थी और मैं आज तक जब भी कश्मीर जाती हूँ कोई मुझे तृप्ति नहीं बुलाता, सब मुझे लैला ही बुलाते हैं, तो वहाँ के लिए मैं लैला हूँ।
ਕਿਆ ਬਾਤ, ਬਹੁਤ ਵੱਡੀ ਗੱਲ।
And I hope after this film people call me Saloni at least for a while.
Will do, will do.
ਕਿਆ ਬਾਤ।
Thank you so much, R J Abby from Mirchi.
Can we have two more questions?
Thank you.
Yes,
Hi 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 Vicky Vicky
Hi hi
hello ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸਾਹਿਲ from news ਅਠਾਰਾਂ।
hi Sahil.
ਮੈਂ ਨਾ ਇੱਕ ਸਵਾਲ ਉਹਨਾਂ ਨੇ ਪੁੱਛਿਆ ਸੀਗਾ, ਉਹ ਤੋਂ ਰਿਲੇਟ ਕਰਦਾ ਮੇਰਾ ਸਵਾਲ ਆ।
ਅੱਜ ਦੇ ਟਾਈਮ 'ਚ ਨਾ ਤੁਸੀਂ ਜਿੰਨੇ ਵੱਡੇ ਜਿੰਨੇ ਵੱਡੇ ਤੁਸੀਂ ਸਟਾਰ ਹੋ, ਭਾਵੇਂ ਬਾਲੀਵੁੱਡ ਦੇ ਭਾਵੇਂ ਪੰਜਾਬ ਦੇ, ਹਨਾ, ਹੰਬਲਨੈਸ ਤੇ ਕਾਈਂਡਨੈਸ ਬਹੁਤ ਘੱਟ ਲੋਕਾਂ 'ਚ ਦੇਖਣ ਨੂੰ ਮਿਲਦੀ ਆ ਭਾਜੀ। ਬੀਇੰਗ ਅ ਸਟਾਰ ਹੋਣ ਦੇ ਨਾਤੇ ਅਸੀਂ ਬਹੁਤ ਵਿਚਰਦੇ ਹਾਂ, ਤੁਸੀਂ ਵੀ ਵਿਚਰਦੇ ਹੋਵੋਗੇ, ਹਨਾ। ਇਹ ਹੰਬਲਨੈਸ ਤੇ ਕਾਈਂਡਨੈਸ ਇੰਨੀ you know ਸਾਦਗੀ, ਕਿਉਂਕਿ ਤੁਹਾਨੂੰ ਵੀ ਦੇਖ ਰਹੇ ਹਾਂ ਵਿੱਕੀ ਭਾਈ ਤੇ ਐਮੀ ਭਾਈ ਤੁਹਾਨੂੰ ਵੀ ਕਾਫੀ ਟਾਈਮ ਤੋਂ ਦੇਖ ਰਹੇ ਹਾਂ, ਇਹ ਆਉਂਦੀ ਕਿੱਥੋਂ ਹੈ? ਜੇ ਆਉਂਦੀ ਹੈ ਤਾਂ ਟਿਕ ਕੇ ਕਿਵੇਂ ਰਹਿੰਦੀ ਹੈ? ਕਿਉਂਕਿ ਬਹੁਤ ਸਾਰੀ ਤੁਹਾਡੀ ਰੀਲਸ 'ਚ ਚੀਜ਼ਾਂ ਵਾਇਰਲ ਹੁੰਦੀਆਂ ਨੇ ਜਿਹੜਾ ਤੁਸੀਂ you know humbleness ਦੇ ਬਾਰੇ ਜਿਵੇਂ ਮੈਂ ਕਹਿ ਰਿਹਾ ਬੋਲਦੇ ਹੋ, ਹੈ ਨਾ, ਆਪਣੇ ਆਪ ਨੂੰ ਸਟਾਰ ਹੋਣ ਦੇ ਬਾਵਜੂਦ ਵੀ ਉਹ ਮੰਨਦੇ ਮੰਨਦੇ ਨਹੀਂ ਹੈਗੇ ਕਿ ਹਾਂ ਅਸੀਂ ਕੁਝ ਵੀ ਹੈ ਨਹੀਂ, ਹਨਾ। ਇਹ ਚੀਜ਼ ਹੋਣੀ ਇਨਸਾਨ 'ਚ ਬਹੁਤ ਘੱਟ ਆ ਅੱਜ ਦੇ ਵਕਤ ਤੇ, ਇਹ ਆਉਂਦੀ ਕਿੱਥੋਂ ਆ?
ਯਾਰ, ਮੈਨੂੰ ਇਦਾਂ ਲੱਗਦਾ ਇਦਾਂ ਦੀ ਚੀਜ਼ਾਂ ਚੀਜ਼ਾਂ ਨਾ ਆਉਂਦੀਆਂ ਨਹੀਂ ਆ, ਜਾਂ ਤਾਂ ਹੈ ਜਾਂ ਨਹੀਂ ਆ।
ਹਾਂ
ਤਾਂ ਉਹਦਾ ਸਟਾਰ ਜਾਂ ਨਾਨ ਸਟਾਰ ਹੋਣ ਦਾ ਲੈਣਾ ਦੇਣਾ ਨਹੀਂ ਆ। You know ਜਾਂ ਤਾਂ ਤੁਸੀਂ ਇੱਕ ਅੱਛੇ ਇਨਸਾਨ ਹੋ ਜਾਂ ਨਹੀਂ ਹੋ। ਇਹਦਾ ਸਟਾਰ ਹੋ ਜਾਂ ਤੁਸੀਂ ਕੀ ਕਰਦੇ ਹੋ, ਕਰੀਅਰ ਤੁਹਾਡਾ ਕੀ ਹੈ, ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤੇ ਦੂਸਰਾ ਮੈਨੂੰ ਲੱਗਦਾ ਇਹ ਸਾਰੀਆਂ ਚੀਜ਼ਾਂ ਨਾ it all depends ਕਿ ਮਤਲਬ ਮੈਂ ਤਾਂ ਸ਼੍ਰੇਅ ਅਪਬ੍ਰਿੰਗਿੰਗ ਨੂੰ ਦਿੰਦਾ, ਮਾਂ ਪਿਓ ਨੂੰ ਦਿੰਦਾ ਕਿ ਯਾਰ ਉਹਨਾਂ ਨੇ ਜੋ ਸਿਖਾਇਆ, ਜੋ ਉਹਨਾਂ ਤੋਂ ਸਿੱਖਿਆ, ਜੋ ਦੇਖਿਆ ਨੇੜੇ ਤੇੜੇ, ਉਹ ਤੋਂ ਹੀ ਜੋ ਬਣੇ ਆ, ਉਹਦੇ ਕਾਰਨ ਹੀ ਬਣੇ ਆ, ਹੈ ਨਾ? ਤੇ ਜੋ ਅੱਛਾਈਆਂ ਖਾਮੀਆਂ ਜੋ ਵੀ ਹੈ, it's because of everything that I've seen in life, the people around me, friends, family, ਉਹਨੇ ਕਰ ਉਹਨਾਂ ਨੇ ਕਰ ਕ- ਕਰਕੇ ਹੀ ਆ ਆਪਾਂ। ਤੇ ਬਾਕੀ ਤਾਂ ਇਦਾਂ ਦੀ ਚੀਜ਼ਾਂ ਬਹੁਤ ਜ਼ਿਆਦਾ ਸੋਚੀਦਾ ਨਹੀਂ ਕਿ ਜੀ ਅੱਛਾ ਜੀ ਅੱਜ ਅੱਜ ਬਾਹਰ ਨਿਕਲਣਾ, ਹੰਬਲ ਬਣ ਕੇ ਨਿਕਲਦੇ ਆ, ਤੇ ਜੋ ਹੈ ਉਦਾਂ ਹੀ ਹੈ। ਤੇ but thank you, I take that as a compliment ਜੇ ਤੁਸੀਂ ਕਹਿੰਦੇ ਪਏ ਹੋ। ਬਾਕੀ ਯਾਰ I think I think ਤਾਂ ਐਮੀ ਭਾਈ ਤੁਸੀਂ ਦੱਸੋ।
ਭਾਜੀ, ਮੈਂ ਵੀ ਮਤਲਬ ਇਦਾਂ ਨਹੀਂਗਾ ਕੋਈ ਸਪੈਸ਼ਲ ਸੋਚੀ ਦੀ ਕੋਈ ਚੀਜ਼ ਜਾਂ ਬੋਲਣ ਤੋਂ ਪਹਿਲਾਂ ਜਾਂ ਕਿਵੇਂ ਵੀ, ਤੇ ਪਰ ਇਹ ਵੀ ਹੁਣ ਜਿਵੇਂ ਪੰਜਾਬ 'ਚ ਰਹਿੰਦੇ ਹਾਂ, ਤੁਹਾਨੂੰ ਜੇ ਮੈਂ ਤੁਹਾਨੂੰ ਪਰਸਨਲ ਆਪਸ 'ਚ ਦੋਨੇ ਜਣੇ ਆਪਾਂ ਗੱਲ ਕਰੀਏ, ਇੱਥੇ ਕੋਈ ਵੀ ਨਾ ਹੋਵੇ, ਬਹੁਤ ਪਰਸੈਪਸ਼ਨਸ ਬਣਦੀਆਂ ਨੇ ਨਾ ਵੀ ਐਵੇਂ ਐਵੇਂ ਬੋਲ ਦਿੰਦਾ, ਐਵੇਂ ਬੋਲ ਦਿੰਦਾ, ਐਵੇਂ ਬੋਲ ਦਿੰਦਾ, ਐਵੇਂ ਬੋਲ ਦਿੰਦਾ। ਹੁਣ ਆਪਾਂ ਨੂੰ ਦਸ ਪੰਦਰਾਂ ਵੀਹ ਮਿੰਟ ਹੋਏ ਆ, ਮੈਂ ਸਾਲ ਦੇ ਵਿੱਚ ਸਾਢੇ ਤਿੰਨ ਸੌ ਦਿਨਾਂ ਦੇ ਵਿੱਚੋਂ, ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਢਾਈ ਸੌ ਦਿਨ ਐਕਟਿੰਗ ਕਰਦਾ, ਤੇ ਮੈਨੂੰ ਕੋਈ ਚੱਕਰ ਨਹੀਂ, ਮੈਂ ਅੱਧਾ ਘੰਟਾ ਹੋਰ ਕਰ ਦੂੰ ਭਾਜੀ ਜੀ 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 ਜੀ, ਉਹ ਹੋਈ ਜਾਊਗਾ, ਕੋਈ ਫਾਇਦਾ ਨਹੀਂ ਉਸ ਚੀਜ਼ ਦਾ। ਮੈਨੂੰ ਐਂ ਲੱਗਦਾ ਵੀ ਜਿੱਦਾਂ ਮੈਂ ਹੈਗਾ, ਜਿੱਦਾਂ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਉਵੇਂ ਦਾ ਮੈਂ ਆਪਣੇ ਯਾਰਾਂ ਦੋਸਤਾਂ ਨਾਲ ਆ, ਉਵੇਂ ਦਾ ਮੈਂ ਵਿੱਕੀ ਭਾਜੀ ਨਾਲ ਆ, ਉਹ ਸਾਰਿਆਂ ਨਾਲ ਉਵੇਂ ਦਾ ਹੀ ਆ। ਸੋ ਮੈਨੂੰ ਐਂ ਲੱਗਦਾ ਹੁੰਦਾ ਵੀ ਜਿਹੋ ਜਿਹਾ ਮੈਂ ਹੈਗਾ ਉਹੋ ਜਿਹਾ ਮੈਂ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਲਾਂ। ਕੱਲ੍ਹ ਨੂੰ ਇਹ ਨਾ ਹੋਵੇ ਮੈਂ ਕਿਤੇ ਹੋਰ ਕੁਛ ਕਰਦਾ ਹੋਵਾਂ ਪੁੱਠਾ ਸਿੱਧਾ ਕੰਮ, ਜਾਂ ਕਿਤੇ ਹੋਰ ਜ਼ਿਆਦਾ ਹੰਬਲ ਹੋਵਾਂ ਕੈਮਰੇ ਦੇ ਸਾਹਮਣੇ ਫੁਕਰੀ ਮਾਰਦਾ, ਜਾਂ ਕੈਮਰੇ ਦੇ ਸਾਹਮਣੇ ਜ਼ਿਆਦਾ ਹੰਬਲ ਹੋਵਾਂ ਕਿਤੇ ਬਾਹਰ ਮਾੜਾ ਚੰਗਾ ਹੋਵਾਂ। ਸੋ ਮੈਨੂੰ ਐਂ ਲੱਗਦਾ ਵੀ ਜਿਹੋ ਜਿਹਾ ਮੈਂ ਹੈਗਾ ਉਹੋ ਜਿਹਾ ਮੈਂ ਰਿਪਰੈਜ਼ੈਂਟ ਕਰਾਂ, ਜੱਜ ਲੋਕੀ ਆਪੇ ਕਰ ਲੈਣ। ਨਾਲੇ ਮੈਨੂੰ ਇਹ ਲੱਗਦਾ ਪਤਾ ਨਹੀਂ ਕਿਉਂ ਵੀ ਰੀਅਲ ਲਾਈਫ ਨੂੰ ਜੱਜ ਨਾ ਹੀ ਕੀਤਾ ਜਾਵੇ ਕਿਸੇ ਦਿਨ, ਮੇਰਾ ਪੁਆਇੰਟ ਆਫ ਵਿਊ ਹੈ। ਮੈਨੂੰ ਲੱਗਦਾ ਵੀ ਅਸੀਂ ਫਿਲਮਾਂ ਕਰਦੇ ਹਾਂ ਜਾਂ ਗਾਣੇ ਕਰਦੇ ਹਾਂ, ਉਹ ਜ਼ਿਆਦਾ ਇੰਪੋਰਟੈਂਟ ਨੇ ਆਡੀਅੰਸ ਲਈ, I think so, ਹੈ ਨਾ। ਤੇ ਮੇਰਾ ਪੁਆਇੰਟ ਆਫ ਵਿਊ ਹੈ। ਬਾਕੀ ਟਰਾਈ ਅਸੀਂ ਕਰਦਾ, ਮੈਂ ਮਨ ਦੇ ਵਿੱਚ ਸੋਚਦਾ ਹੁੰਦਾ ਵੀ ਕਿਸੇ ਦਾ ਦਿਲ ਨਾ ਦੁਖਾਵਾਂ, ਹੈ ਨਾ। ਸੋ ਉਹ ਸਭ ਤੋਂ ਵੱਡੀ ਇੰਪੋਰਟੈਂਟ ਚੀਜ਼ ਹੁੰਦੀ ਹੈ ਵੀ ਕਿਸੇ ਦਾ ਦਿਲ ਨਾ ਦੁਖੇ ਇੰਟੈਂਸ਼ਨਲੀ।
ਤੇ ਬਾਕੀ ਜੇ ਕਿਸੇ ਦਾ ਦੁਖਿਆ ਉਹਦੇ ਤੋਂ ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਮਾਲਕ ਮਿਹਰ ਕਰਨ। ਬਾਕੀ ਹੰਬਲਨੈਸ ਨਾਲ ਭਾਜੀ, ਬ- ਜੇ ਟਿਕੇ ਰਹਿਣਾ ਭਾਜੀ, ਇਸ ਇੰਡਸਟਰੀ 'ਚ ਰਹਿਣਾ ਜਾਂ ਇਸ ਦੁਨੀਆ ਤੇ ਰਹਿਣਾ ਤੇ ਔਕਾਤ 'ਚ ਤੇ ਰਹਿਣਾ ਹੀ ਪੈਣਾ। ਉਹ ਅਕਾਲ ਪੁਰਖ ਆਪ ਰੱਖਦਾ, ਉਹ ਉਹੀ ਆ, ਉਹਨੇ ਸਾਰਾ ਕੁਝ ਦਿੱਤਾ, ਉਹਨੇ ਗਾਂਹ ਲੈ ਕੇ ਜਾਣਾ ਵਾ। ਤੇ ਬਾਕੀ ਭਾਜੀ ਕੁਝ ਪਲਾਨਡ ਨਹੀਂ ਹੁੰਦਾ, ਜਿਵੇਂ ਭਾਜੀ ਨੇ ਕਿਹਾ ਵੀ ਸਵੇਰੇ ਸੋਚ ਕੇ ਆ ਕੇ ਉੱਠ ਕੇ ਵੀ ਲੱਤ ਤੇ ਲੱਤ ਰੱਖ ਕੇ ਬਹਿਣਾ। ਹੁਣ ਜੇ ਮੈਂ ਇੱਧਰ ਨੂੰ ਲੱਤ ਰੱਖ ਤੇ ਰੱਖ ਕੇ ਬਹਿ ਗਿਆ, ਇਹ ਹੁਣ ਕੁੜੀ ਵੱਲ ਨੂੰ ਲੱਤ ਹੋ ਗਈ ਤੇ ਡਿਸਰਿਸਪੈਕਟ ਨਹੀਂ, ਮੇਰੀ ਇੱਧਰਲੀ ਦੁਖਣ ਲੱਗ ਗਈ ਤਾਂ ਰੱਖੀ ਇੱਧਰਲੀ, ਹਨਾ।
<laughs>
ਹਾਂ, ਉਹ ਉਹ ਫਿਰ ਕਈ ਵਾਰੀ ਕਹਿੰਦੇ ਨੇ ਇਹਨੂੰ ਸ਼ਰਮ ਨਹੀਂ ਆਉਂਦੀ, ਕੁੜੀ ਵੱਲ ਲੱਤ ਕਰੀ ਬੈਠਾ।
Thank you so much.
ਉਹ ਮੇਰੀ ਇੱਧਰਲੀ ਦੁਖਣ ਲੱਗ ਪਈ, ਮੈਂ ਇੱਧਰਲੀ ਧਰ ਲਈ, ਮੇਰੇ ਤੋਂ ਕੀ ਮਾੜਾ ਹੋ ਗਿਆ, ਹਨਾ। ਸੋ ਗਲਤੀ ਹੋ ਗਈ, ਮੈਂ ਫਿਰ ਇੱਧਰਲੀ ਕਰ ਲੈਣਾ ਭਾਵੇਂ ਦੁਖੇ।
Hello.
Sorry guys.
So thank you so much, guys. Thank you so much, Ammy, Tripti and Vicky. And do you want to say something to the audience for Bad Newz? Any message?
ਤੋਬਾ ਤੋਬਾ ਦਾ Ammy ਭਾਜੀ,
We waited for very long. We have two more questions.
ਹਾਂਜੀ, ਮੈਂ
ਤੋਬਾ ਤੋਬਾ ਦਾ ਸਟੈਪ।
No, one
ਮੇਰੇ ਜੁੜੇ ਹੱਥ ਤੌਬਾ ਲੈ
You want to say something? Anything for the Bad Newz? Guys, uh, advance booking already shuru ho gayi.
ਜੀ। ਇੱਕ ਆਪਣੇ ਕੋਲੇ Please ਮੈਂ ਰਾ- ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਤੁਹਾਨੂੰ ਦੋ ਕੁ ਮਹੀਨੇ ਤੱਕ ਫੇਰ ਆਜੂ, ਮੈਨੂੰ ਭਾਵੇਂ ਰਾਤ ਰੱਖ ਲਓ ਇੱਥੇ। ਅ, ਸਾਡਾ ਅ, ਇੱਕ ਸਾਡਾ ਇੱਕ ਇਵੈਂਟ ਵੀ ਹੈ ਸ਼ਾਮੀ, ਹਨਾ, ਅੱਠ, ਅਸੀਂ ਉਧਰ ਨੂੰ ਵੀ ਜਾਣਾ ਤੇ ਉਸ ਤੋਂ ਬਾਅਦ ਸਾਡੇ ਵਨ ਔਨ ਵਨ ਵੀ ਨੇ ਤਿੰਨ ਚਾਰ ਇੰਟਰਵਿਊਜ਼, ਪਲੀਜ਼ ਬੇਨਤੀ ਹੈ।
Ammy ji, two questions. ਅਸੀਂ ਸਾਢੇ ਤਿੰਨ ਦੇ ਬੈਠੇ, ਥੋੜਾ ਸਾਡਾ ਵੀ ਲਿਹਾਜ਼ ਕਰ ਲਓ।
ਮੈਮ ਵੇਖ ਲਓ ਤੁਸੀਂ ਮੇਰੇ ਕੋਲ ਅੱਜ ਤ੍ਰਿਪਤੀ ਤੇ ਵਿੱਕੀ ਜੈਨ ਨੇ, ਅੱਜ ਤੁਸੀਂ ਆਏ, ਤੁਸੀਂ ਮੈਨੂੰ ਪਹਿਲੀ ਵਾਰੀ ਦੇਖ ਰਹੇ ਹੋ, ਮੇਰੀਆਂ ਤੇਈ ਚੌਵੀ ਫਿਲਮਾਂ ਲੰਘ ਗਈਆਂ।
ਮੈਂ ਤੁਹਾਨੂੰ ਬਹੁਤ ਵਾਰੀ ਦੇਖਿਆ, ਅਸੀਂ ਇੱਥੇ ਵੈਟਰਨ ਹੈਗੇ, ਅਸੀਂ ਬਹੁਤ ਵਾਰ ਦੇਖਿਆ।
ਅੱਜ ਮੈਨੂੰ ਲੱਗਦਾ ਵਿੱਕੀ ਹੋਣੀ ਆਏ, ਤੁਸੀਂ ਤਾਂ ਆਏ ਜੇ, ਕੋਈ ਐਸੀ ਗੱਲ ਨਹੀਂ, ਅਗਲੀ 'ਚ ਫਿਰ ਵੇਖ ਲਾਂਗਾ ਤੁਹਾਨੂੰ ਮੈਂ।
Chalo, chalo, let's have one last question, guys. One last question.
No, we have two more questions, please.
That's it, that's it. One last question.
We have two more questions. No, we have two more questions.
ਜੀ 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 ਪਲੀਜ਼ ਮੈਂ ਬਾਤ ਕਰਦਾ please.
First, she'll ask.
Akanksha From from Punjab plus. ਮੇਰਾ ਕੁਐਸਚਨ ਵਿੱਕੀ ਜੀ ਤੋਂ ਹੈ। ਅੱਜ ਕੱਲ੍ਹ ਤੁਹਾਨੂੰ ਸਾਰੇ ਬਹੁਤ ਜ਼ਿਆਦਾ ਆਪਣਾ ਰੋਲ ਮਾਡਲ ਮੰਨ ਰਹੇ ਆ, ਤੁਹਾਡੇ ਤੇ ਕ੍ਰਸ਼ ਵੀ ਕਰ ਰਹੀਆਂ ਕੁੜੀਆਂ, ਲਾਈਕ ਲਾਈਕ ਤੌਬਾ ਤੌਬਾ ਤੋਂ ਬਾਅਦ ਤਾਂ ਸਾਰੇ ਤੁਹਾਡੇ ਫੈਨਸ ਹੋ ਰਹੇ ਆ, ਬਟ ਕੋਈ ਐਸਾ ਪਰਸਨ, ਕੋਈ ਐਸਾ ਆਰਟਿਸਟ ਹੈ ਜਿਹਨੂੰ ਵਿੱਕੀ ਜੀ ਤੁਸੀਂ ਆਪਣਾ ਰੋਲ ਮਾਡਲ ਜਾਂ ਆਈਡਲ ਮੰਨਦੇ ਹੋ ਜਾਂ ਬਹੁਤ ਜ਼ਿਆਦਾ ਐਡਮਾਇਰ ਕਰਦੇ ਹੋ?
ਨਹੀਂ, ਉਹ ਤਾਂ ਹੈ ਹੀ, ਉਹ ਤਾਂ ਹੈ ਹੀ, ਪਰ ਮੈਂ ਸੱਚੀ ਗੱਲ ਦੱਸਾਂ ਮਨੋ, ਮੈਨੂੰ ਅਹ, ਮਾਨ ਸਾਹਿਬ ਮੇਰੇ ਲਈ ਨਾ, ਗੁਰਦਾਸ ਮਾਨ ਸਾਹਿਬ ਮੇਰੇ ਲਈ, ਮਤਲਬ ਉਹਨਾਂ ਨੂੰ ਮੈਂ ਜਿਸ ਦਿਨ ਮੈਂ ਮਿਲ ਲਵਾਂ, ਮੈਨੂੰ ਇੱਦਾਂ ਲੱਗਦਾ ਮੈਂ ਮੰਦਿਰ ਜਾ ਆਇਆ। ਮੈਨੂੰ ਪਤਾ ਨਹੀਂ ਉਹਨਾਂ 'ਚ ਕੁਝ ਐਨਰਜੀ ਆ, ਕੁਝ ਹੈ ਡਿਵਿਨਿਟੀ ਆ, ਜਿਹੜੀ ਮੈਨੂੰ ਨਾ ਬਹੁਤ ਉਹਨਾਂ ਤੋਂ ਬਹੁਤ ਸਿੱਖਣ ਨੂੰ ਮਿਲਦਾ। ਤੇ ਮੈਂ ਰੱਬ ਤੋਂ ਉਹੀ ਕਰਦਾ ਕਿ ਯਾਰ ਇੱਕ ਪਰਸੈਂਟ, ਅੱਧਾ ਪਰਸੈਂਟ ਉਹਨਾਂ ਦਾ ਕੁਝ ਮੈਨੂੰ ਮਿਲ ਜਾਏ ਨਾ, ਮੈਂ ਲਾਈਫ 'ਚ ਮਤਲਬ ਕਿਤੇ ਤੋਂ ਕਿਤੇ ਚੱਲ ਜਾਊਂਗਾ। ਤੇ ਮੈਨੂੰ ਮਾਨ ਸਾਹਿਬ is always a a person ਜਿਨ੍ਹਾਂ 'ਚੋਂ ਪਤਾ ਨਹੀਂ ਇੱਕ ਮੈਨੂੰ ਬਹੁਤ ਰੂਹਾਨੀਅਤ ਫੀਲ ਹੁੰਦੀ ਹੈ ਨਾ। I always always look up to him ਕਿ ਯਾਰ ਪਤਾ ਨਹੀਂ, my my whole family, and I think I can speak on behalf of every Punjabi in this world ਜਿਹੜਾ ਮਾਨ ਸਾਹਿਬ ਲਈ ਇਦਾਂ ਹੀ ਫੀਲ ਕਰਦਾ, ਤਾਂ for me it's always Gurdas Maan Sahib.
ਭਾਈ, ਜੇ ਬਾਇਓਪਿਕ ਬਣੇ ਮਾਨ ਸਾਹਿਬ ਦੀ ਤਾਂ ਤੁਸੀਂ ਕਰੋਗੇ?
ਨਹੀਂ ਭਾਜੀ, ਇਦਾਂ ਦੀ ਗੱਲ ਨਹੀਂ ਕਰੀਦੀ, ਮੈਂ ਬਹੁਤ ਛੋਟਾ ਆ। It's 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 too big a shoes to fill fill yeah.
You know, the title of the film is Bad Newz. In your life, ਤੁਹਾਨੂੰ ਕਦੀ ਕੋਈ bad news affect ਕੀਤੀ ਹੈ? Like any bad news that comes to your mind which has affected you the most?
ਨਹੀਂ, bad news ਤਾਂ ਆਉਂਦੀ ਰਹਿੰਦੀ ਹੈ, ਸਾਰਿਆਂ ਦੇ ਲਾਈਫ 'ਚ ਆਉਂਦੀ ਰਹਿੰਦੀ ਆ।
But one that has stayed with you.
Oh, one that has stayed with me, I would say ਜਬ ਕੋਈ ਫਿਲਮ ਨਹੀਂ ਚੱਲੇ ਫਿਰ ਉਹ ਬੈਡ ਨਿਊਜ਼ ਹੀ ਹੁੰਦੀ ਹੈ ਸਾਡੇ ਲਈ।
ਬਹੁਤ ਸੌ ਕੁ ਵਾਰ ਤੱਕ ਹੁੰਦੀ ਹੈ ਮੰਡੇ ਤੱਕ, ਮੰਡੇ ਤੱਕ ਕਲੀਅਰ, ਮੰਡੇ ਤੱਕ ਅਗਲੀ ਫਿਲਮ 'ਚ ਬੈਠੇ ਵੀ ਤਾਂ ਕਿਤੇ ਨਾ ਕਿਤੇ ਚੌਂਕੜੀ ਮਾਰ ਕੇ ਕੁੜਤਾ ਪਜਾਮਾ ਪਾ ਕੇ।
ਹਾਂ, ਕਰੈਕਟ, ਮੰਡੇ ਤੱਕ ਹੁੰਦੀ ਹੈ, ਫਿਰ ਬਾਅਦ 'ਚ ਦੂਸਰੀ ਸ਼ੂਟਿੰਗ ਤੇ ਨਿਕਲ ਜਾਈਦਾ।
You tide over the bad news, ਮਤਲਬ।
ਹੰਡਰਡ ਪਰਸੈਂਟ ਕੋਈ ਵੀ ਨਾ ਲਾਈਫ ਦੇ ਵਿੱਚ ਵੀ ਕੋਈ ਹੋਵੇ ਮੈਮ, ਕੋਈ ਚਲੋ ਫਿਲਮਾਂ ਤਾਂ ਹਲਕੀ ਗੱਲ ਕਰਤੀ ਅਸੀਂ ਵੈਸੇ ਹੀ, ਤੇ ਕੋਈ ਵੀ ਲਾਈਫ ਦੇ ਵਿੱਚ ਕੋਈ ਵੀ ਚੀਜ਼ ਹੋਵੇ ਬੈਡ ਨਿਊਜ਼ ਆਬਵੀਅਸਲੀ ਨਾਲ ਕਿਉਂ ਕੈਰੀ ਕਰਕੇ ਰੱਖਣਾ ਆਪਾਂ, ਆਪਾਂ ਉਹਦਾ ਬੋਝ ਕਿਉਂ ਸਹਿਣਾ, ਹਨਾ। ਮਹਾਰਾਜ ਕਿਰਪਾ ਕਰੇ ਤੁਸੀਂ ਹੋਰ ਨਾਲ ਪੋਜ਼ਿਟਿਵ ਪੋਜ਼ਿਟਿਵਿਟੀ ਵਾਲੇ ਬੰਦੇ, ਚੜ੍ਹਦੀ ਕਲਾ ਨਾਲ ਚਾਰ ਬੰਦੇ ਹੋਣ ਤੇ ਉਹ ਆਪਣੇ ਆਪ ਓਵਰਕਮ ਹੋ ਜਾਂਦਾ।
ਕਿਉਂਕਿ ਸੈਂਸਰ ਬੋਰਡ ਨੇ seven minutes ਕੱਟ ਕੀਤੇ ਹੈ ਫਿਲਮ ਦੇ। What do you say about, isn't that bad news?
No, it's not bad news. It's fine. It's part part and parcel, ma'am. You're looking for something tense headline or something.
No, no, no.
It's feeling like that.
I'm looking for a proper press conference where Q and A happens.
Please, we'll do it for one more hour. Don't worry.
Thank you so much, ma'am. Thank you so much, everyone, for joining us here. And thank you so much, Vicky, Tripti, and Ammy.
एक last question.
So, guys.